ਗੁਰੂ ਪਿਆਰਿਓ, ਇੱਕ ਵਾਰ ਇੱਕ ਬਜ਼ੁਰਗ ਫਲਦਾਰ ਬੂਟੇ ਲਗਾ ਰਹੇ ਸਨ ਤੇ ਕੁਝ ਨੌਜਵਾਨ ਕੋਲੋਂ ਦੀ ਲੰਘੇ ਜਾ ਰਹੇ ਸਨ। ਉਹ ਬਜ਼ੁਰਗ ਨੂੰ ਵੇਖ ਕੇ ਰੁਕ ਜਾਂਦੇ ਨੇ ਤੇ ਵੇਖ ਕੇ ਹੱਸਣ ਲੱਗ ਜਾਂਦੇ ਨੇ। ਉਹਨਾਂ ਤਿੰਨ ਚਾਰ ਮੁੰਡਿਆਂ ਦੇ ਵਿੱਚੋਂ ਇੱਕ ਬੋਲਦਾ, ਕਹਿੰਦਾ, ਦੇਖ ਇਹ ਬੁੜੇ ਤੋਂ ਖੜਿਆ ਜਾਂਦਾ ਨਹੀਂ, ਹੱਥ ਕੰਬ ਰਹੇ ਨੇ, ਕਹੀ ਨਾਲ ਚੱਜ ਨਾਲ ਟੋਆ ਨਹੀਂ ਪੱਟਿਆ ਜਾ ਰਿਹਾ ਤੇ ਬੂਟੇ ਲਾਉਣ ਲੱਗਿਆ ਹੋਇਆ। ਤੇ ਉਹਨਾਂ ਦੇ ਵਿੱਚੋਂ ਕਹਿੰਦੇ, ਚੱਲ ਆਪਾਂ ਛੇੜਦੇ ਹਾਂ ਬਾਪੂ ਨੂੰ ਜਾ ਕੇ। ਉਹ ਬਜ਼ੁਰਗ ਕੋਲ ਆਉਂਦੇ ਨੇ ਤੇ ਆਖਦੇ ਨੇ, ਬਾਪੂ ਕੀ ਕਰਦਾ? ਉਹ ਬਜ਼ੁਰਗ ਆਖਦਾ, ਪੁੱਤ ਮੈਂ ਇਹ ਬੂਟੇ ਲਗਾ ਰਿਹਾ। ਅੱਛਾ, ਕਾਹਦੇ ਕਾਹਦੇ ਬੂਟੇ ਨੇ ਇਹ? ਉਹ ਬਜ਼ੁਰਗ ਨੇ ਆਖਿਆ ਕਿ ਇਹ ਫਲਦਾਰ ਬੂਟੇ ਨੇ, ਅੰਬ ਦੇ ਵੀ ਨੇ ਵਿੱਚ, ਜਾਮਣਾ ਨੇ ਤੇ ਬਾਕੀ ਤੁਹਾਡੇ ਸਾਹਮਣੇ ਨੇ, ਤੁਹਾਨੂੰ ਦਿਖ ਰਹੇ ਨੇ। ਤੇ ਉਹਨਾਂ ਦੇ ਵਿੱਚੋਂ ਫੇਰ ਇੱਕ ਮੁੰਡਾ ਬੋਲਿਆ, ਕਹਿੰਦਾ, ਬਜ਼ੁਰਗੋ ਤੁਹਾਡੀ ਉਮਰ ਕਿੰਨੀ ਹੋ ਗਈ? ਬਾਪੂ ਆਖਦਾ, ਕਹਿੰਦਾ ਮੇਰੀ ਨੱਬੇ ਸਾਲ ਦੀ ਉਮਰ ਹੋ ਗਈ। ਤੇ ਫਿਰ ਸਾਰੇ ਹੱਸਣ ਲੱਗ ਗਏ। ਬਜ਼ੁਰਗ ਕਹਿੰਦਾ, ਤੁਸੀਂ ਹੱਸਦੇ ਕਿਉਂ? ਤੇ ਉਹਨਾਂ ਮੁੰਡਿਆਂ ਦੇ ਵਿੱਚੋਂ ਫਿਰ ਬੋਲੇ, ਕਹਿੰਦੇ, ਬਾਪੂ ਇਹ ਫਲਦਾਰ ਬੂਟੇ ਤਾਂ ਲਗਾ ਰਿਹਾ ਤੂੰ, ਜਿਹੜੀਆਂ ਲੱਤਾਂ ਨੇ ਤੇਰੀਆਂ ਉਹ ਤਾਂ ਮੜੀਆਂ ਦੇ ਵਿੱਚ ਨੇ, ਕਬਰਾਂ ਦੇ ਵਿੱਚ ਨੇ, ਤੈਨੂੰ ਇਹ ਬੂਟੇ ਲਗਾਉਣ ਦਾ ਕੀ ਫਾਇਦਾ? ਫਿਰ ਉਸ ਬਾਪੂ ਨੇ ਬੜੀ ਕਮਾਲ ਦੀ ਗੱਲ ਆਖੀ, ਕਹਿੰਦਾ, ਬੱਚਿਓ, ਪੁੱਤਰੋ, ਤੁਸੀਂ ਮੈਨੂੰ ਕਹਿੰਦੇ ਹੋ ਕਿ ਮੇਰੀਆਂ ਲੱਤਾਂ ਮੜੀਆਂ ਦੇ ਵਿੱਚ ਨੇ, ਕਬਰਾਂ ਦੇ ਵਿੱਚ ਨੇ, ਤੁਸੀਂ ਬੜੀ ਜਲਦੀ ਮੈਨੂੰ ਇਹ ਸਰਟੀਫਿਕੇਟ ਦੇਤਾ, ਮੈਨੂੰ ਪਹਿਲਾਂ ਇਹ ਦੱਸੋ ਤੁਹਾਡੀਆਂ ਲੱਤਾਂ ਕਿੱਥੇ ਨੇ? ਉਹਨਾਂ ਮੁੰਡਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਛਨਾਟਾ ਛਾ ਜਾਂਦਾ। ਹੁਣ ਕਿੱਥੇ ਕਹਿਣ ਸਾਡੀਆਂ ਲੱਤਾਂ ਕਿੱਥੇ ਨੇ, ਕਿਉਂਕਿ ਸਾਡੀ ਆਦਤ ਹੈ ਨਾ, ਅਸੀਂ ਦੂਜਿਆਂ ਨੂੰ ਬੜੀ ਜਲਦੀ ਸਰਟੀਫਿਕੇਟ ਦੇ ਦਿੰਦੇ ਹਾਂ, ਭਾਵੇਂ ਧਾਰਮਿਕ ਤੌਰ 'ਤੇ, ਭਾਵੇਂ ਆਮ ਲੋਕਾਂ ਦੇ ਵਿੱਚ ਵਿਚਰਦੇ ਹਾਂ, ਬੜੀ ਛੇਤੀ ਅਸੀਂ ਦੂਜਿਆਂ ਨੂੰ ਜੱਜਮੈਂਟ ਕਰਕੇ ਆਪਣਾ ਫੈਸਲਾ ਦੇ ਦਿੰਦੇ ਹਾਂ। ਪਰ ਅੱਜ ਬਜ਼ੁਰਗ ਨੂੰ ਆਖਿਆ ਗਿਆ ਕਿ ਬੁੜਿਆ ਤੇਰੀਆਂ ਲੱਤਾਂ ਕਬਰਾਂ ਦੇ ਵਿੱਚ ਨੇ, ਮੜੀਆਂ ਦੇ ਵਿੱਚ ਨੇ। ਫਿਰ ਉਸ ਬਜ਼ੁਰਗ ਨੇ ਵੀ ਪੁੱਛ ਲਿਆ ਕਿ ਮੇਰੀਆਂ ਲੱਤਾਂ ਜੇ ਮੜੀਆਂ ਦੇ ਵਿੱਚ ਨੇ, ਕਬਰਾਂ ਦੇ ਵਿੱਚ ਨੇ, ਤੁਹਾਡੀਆਂ ਕਿੱਥੇ ਨੇ? ਜਦੋਂ ਨੌਜਵਾਨ ਚੁੱਪ ਕਰ ਜਾਂਦੇ ਨੇ, ਉਹਨਾਂ ਦੇ ਵਿੱਚੋਂ ਫੇਰ ਇੱਕ ਬੋਲਦਾ, ਕਹਿੰਦਾ, ਬਾਪੂ ਆਹ ਦੇਖ ਮੇਰੀਆਂ ਲੱਤਾਂ ਤੁਹਾਡੇ ਸਾਹਮਣੇ ਨੇ। ਤੇ ਫਿਰ ਬਾਪੂ ਕਹਿੰਦਾ, ਤੁਹਾਨੂੰ ਮੇਰੀਆਂ ਲੱਤਾਂ ਨਹੀਂ ਦਿਸਦੀਆਂ? ਮੇਰੀਆਂ ਵੀ ਸਾਹਮਣੇ ਹੀ ਨੇ। ਜਦੋਂ ਇਹ ਗੱਲ ਆਖੀ ਤਾਂ ਫੇਰ ਉਹ ਨੌਜਵਾਨ ਮੁੰਡੇ ਕਹਿਣ ਲੱਗੇ, ਕਹਿੰਦੇ, ਬਾਪੂ ਅਸੀਂ ਤਾਂ ਤਾਂ ਕਿਹਾ ਕਿ ਉਮਰ ਤੁਹਾਡੀ ਨੱਬੇ ਸਾਲ ਹੋ ਗਈ, ਜਿਹੜੇ ਫੁ ਬੂਟੇ ਤੁਸੀਂ ਲਗਾ ਰਹੇ ਹੋ, ਜਾਨੂੰ ਇਹਨਾਂ ਨੇ ਵੱਡੇ ਹੋਣਾ, ਇਹਨਾਂ ਨੇ ਸੰਘਣੇ ਹੋਣਾ, ਇਹਨਾਂ ਨੂੰ ਫਲ ਲੱਗਣੇ ਨੇ ਜਾਂ ਇਹਨਾਂ ਦੀ ਛਾਂ ਪੈਦਾ ਹੋਣੀ ਆ, ਜਦ ਤੱਕ ਤਾਂ ਤੁਸੀਂ ਸੁਧਾਰ ਜਾਣਾ, ਇੱਥੋਂ ਤੁਰ ਜਾਣਾ। ਫਿਰ ਬਜ਼ੁਰਗ ਨੇ ਬੜੀ ਕਮਾਲ ਦੀ ਗੱਲ ਆਖੀ, ਕਹਿੰਦੇ, ਪੁੱਤਰੋ ਮੈਨੂੰ ਪਤਾ ਕਿ ਜਦੋਂ ਤੱਕ ਇਹ ਫਲਦਾਰ ਬੂਟੇ ਵੱਡੇ ਹੋਣਗੇ, ਸੰਘਣੇ ਹੋਣਗੇ, ਇਹਨਾਂ ਨੂੰ ਫਲ ਲੱਗਣਗੇ ਜਾਂ ਇਹ ਛਾਂ ਦੇਣਗੇ, ਮੈਨੂੰ ਪਤਾ ਮੈਂ ਇਸ ਦੁਨੀਆ ਤੋਂ ਤੁਰ ਜਾਣਾ, ਪਰ ਮੈਨੂੰ ਇਹ ਵੀ ਪਤਾ ਕਿ ਇਹਦਾ ਮੈਂ ਛਾਂ ਦਾ ਆਨੰਦ ਨਹੀਂ ਮਾਣਨਾ, ਇਹਨਾਂ ਫਲਾਂ ਦਾ ਲਾਹਾ ਨਹੀਂ ਲੈਣਾ। ਪਰ ਮੈਂ ਇੱਕ ਤੁਹਾਨੂੰ ਗੱਲ ਦੱਸਣ ਲੱਗਿਆ, ਜਿਹੜੇ ਦਰਖਤਾਂ ਦੀ ਛਾਵੇਂ ਮੈਂ ਬੈਠਿਆ ਸੀ, ਜਿਹੜੇ ਦਰਖਤਾਂ ਤੋਂ ਫਲ ਮੈਂ ਖਾਧੇ ਨੇ, ਉਹ ਮੈਂ ਨਹੀਂ ਸੀ ਲਗਾਏ, ਉਹ ਮੇਰੇ ਬਜ਼ੁਰਗਾਂ ਨੇ ਲਗਾਏ ਸੀ। ਸੋ ਜਿਹੜੇ ਅੱਜ ਮੈਂ ਲਗਾ ਕੇ ਚੱਲਿਆ, ਮੈਨੂੰ ਪਤਾ ਕਿ ਫਲ ਨਹੀਂ ਮਿਲਣੇ, ਛਾਂ ਨਹੀਂ ਮਿਲਣੀ, ਪਰ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਇਸ ਦਰਖਤ ਦੀ ਛਾਵੇਂ ਵੀ ਬੈਠਿਆ ਕਰਨਗੀਆਂ ਤੇ ਇਸ ਦਰਖਤ ਦੇ ਫਲ ਵੀ ਖਾਇਆ ਕਰਨਗੀਆਂ। ਤੇ ਨੌਜਵਾਨਾਂ ਨੂੰ ਸਮਝਾਇਆ, ਬਾਪੂ ਆਖਣ ਲੱਗਿਆ, ਗੱਲ ਸੁਣੋ ਬੱਚਿਓ, ਆਪਣੇ ਜੀਵਨ ਦੇ ਵਿੱਚ ਤੁਸੀਂ ਸੰਘਰਸ਼ ਕਰੋ। ਅੱਜ ਤੱਕ ਜੋ ਤੁਹਾਨੂੰ ਮਿਲਿਆ, ਸਾਡੇ ਸਤਿਗੁਰਾਂ ਨੇ, ਸਾਡੇ ਪੁਰਖਿਆਂ ਨੇ ਸਾਡੇ ਲਈ ਇਨਕਲਾਬ ਲਿਆਂਦਾ, ਅੱਜ ਅਸੀਂ ਆਜ਼ਾਦ ਹਾਂ, ਬਿਲਕੁਲ ਸੋਹਣਾ ਵਧੀਆ ਜੀਵਨ ਬਤੀਤ ਕਰ ਰਹੇ ਹਾਂ। ਜੋ ਸਾਡੇ ਸਤਿਗੁਰਾਂ ਨੇ ਇਨਕਲਾਬ ਦਾ ਬੀਜ ਬੀਜਿਆ ਸੀ, ਉਸ ਇਨਕਲਾਬ ਦੇ ਜ਼ਰੀਏ ਅੱਜ ਅਸੀਂ ਸੋਹਣਾ ਜੀਵਨ ਬਤੀਤ ਕਰ ਰਹੇ ਹਾਂ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਇੱਕ ਇਨਕਲਾਬ ਲੈ ਕੇ ਆਈਏ, ਚੰਗਾ ਸਮਾਜ ਸਿਰਜ ਕੇ ਜਾਈਏ, ਵਧੀਆ ਜਿਵੇਂ ਫਲਦਾਰ ਬੂਟੇ, ਵਧੀਆ ਦਰਖਤ ਛਾਂ ਦੇ ਕੇ ਜਾਈਏ। ਕਹਿਣ ਦਾ ਮਤਲਬ ਇਹ ਆ ਵੀ ਚੰਗੇ ਕਰਮ ਕਰਕੇ ਜਾਈਏ। ਜੇ ਸਾਡੇ ਬਜ਼ੁਰਗਾਂ ਨੇ ਸੰਘਰਸ਼ ਕੀਤਾ ਤਾਂ ਅਸੀਂ ਵਧੀਆ ਜੀਵਨ ਬਤੀਤ ਕਰ ਰਹੇ ਹਾਂ। ਜੇ ਅਸੀਂ ਸੰਘਰਸ਼ ਕਰਾਂਗੇ, ਅਸੀਂ ਇਨਕਲਾਬ ਲਿਆਵਾਂਗੇ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਜਨਰੇਸ਼ਨਾਂ ਨੇ, ਉਹ ਵੀ ਇੱਕ ਆਜ਼ਾਦ ਦੀ ਤਰ੍ਹਾਂ ਜੀਵਨ ਬਤੀਤ ਕਰਕੇ ਜਾਣਗੇ, ਉਹ ਕਿਸੇ ਦੇ ਅਧੀਨ ਨਹੀਂ ਰਹਿਣਗੇ। ਸੋ ਬਜ਼ੁਰਗ ਨੇ ਬੜੀ ਕਮਾਲ ਦੀ ਗੱਲ ਆਖੀ ਤੇ ਨੌਜਵਾਨ ਨੀਵੀਆਂ ਪਾ ਕੇ ਖੜ੍ਹ ਗਏ। ਕਹਿੰਦੇ ਬਾਪੂ ਸਾਡੇ ਤੋਂ ਗਲਤੀ ਹੋ ਗਈ। ਤੇ ਬਾਪੂ ਕਹਿੰਦਾ ਕੋਈ ਗੱਲ ਨਹੀਂ ਪੁੱਤਰੋ, ਗਲਤੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਇਹ ਕਿ ਕਿਸੇ ਨੂੰ ਦੇਖ ਕੇ ਤੁਸੀਂ ਇੱਕਦਮ ਫੈਸਲਾ ਨਾ ਦਿਆ ਕਰੋ, ਜੱਜਮੈਂਟ ਨਾ ਦਿਆ ਕਰੋ, ਸਰਟੀਫਿਕੇਟ ਨਾ ਦੇ ਦਿਆ ਕਰੋ ਕਿ ਇਹ ਮਾੜਾ ਹੈ। ਦੂਜੀ ਗੱਲ ਆਖੀ ਕਿ ਆਪਣੇ ਜੀਵਨ ਦੇ ਵਿੱਚ ਇਹ ਜ਼ਰੂਰ ਸੋਚੋ ਕਿ ਜੋ ਅਸੀਂ ਕਰਕੇ ਜਾਵਾਂਗੇ, ਜੇ ਸਾਨੂੰ ਇਹਦਾ ਫਾਇਦਾ ਨਾ ਹੋਇਆ ਕੋਈ ਗੱਲ ਨਹੀਂ, ਸਾਡੇ ਪਰਿਵਾਰ ਨੂੰ, ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਇਸ ਦਾ ਲਾਹਾ ਜ਼ਰੂਰ ਮਿਲੇਗਾ। ਇਸ ਕਰਕੇ ਚੰਗੇ ਕਰਮ ਬੀਜ ਕੇ ਜਾਓ, ਇਨਕਲਾਬ ਕਰਕੇ ਜਾਓ, ਦੁਨੀਆ 'ਤੇ ਸੰਘਰਸ਼ ਕਰਕੇ ਜਾਓ, ਚੁੱਪ ਕਰਕੇ ਨਾ ਜਾਓ। ਨਾਲੇ ਤੁਹਾਡਾ ਦੁਨੀਆ 'ਤੇ ਨਾਮ ਰਹੇਗਾ ਤੇ ਨਾਲੇ ਤੁਹਾਨੂੰ ਲੋਕ ਯਾਦ ਕਰਿਆ ਕਰਨਗੇ ਕਿ ਫਲਾਨਾ ਸਿਆਂ ਹੁੰਦਾ ਸੀ ਜਿਸ ਨੇ ਸਮਾਜ ਲਈ, ਦੇਸ਼ ਲਈ, ਕੌਮ ਲਈ ਇਹ ਕੰਮ ਕੀਤਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਜਰੂਰ ਸ਼ੇਅਰ ਕਰਿਓ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਸਬਸਕ੍ਰਾਈਬ ਕਰਿਓ ਜੀ ਜਿਹੜੇ ਨਵੇਂ ਜੁੜੇ ਨੇ। ਅਗਲੀ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਅਗਲੀ ਵਿਚਾਰ ਜਾਂ ਇਤਿਹਾਸ ਜਾਂ ਗੁਰਬਾਣੀ ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।